ਸੋ ਆਖਿਰਕਾਰ ਲੁਧਿਆਣੇ ਸ਼ਹਿਰ ਤੋਂ ਕਾਂਗਰਸ ਨੇ ਬਾਜੀ ਮਾਰ ਲਈ ਹੈ। ਜੀ ਹਾਂ, ਕਾਂਗਰਸੀ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ ਜਿਹੜਾ ਵੱਡੀ ਲੀਡ ਨਾਲ ਜਿੱਤ ਚੁੱਕੇ ਨੇ ਅਤੇ ਰਵਨੀਤ ਸਿੰਘ ਬਿੱਟੂ, ਜੋ ਕਿ ਕਾਂਗਰਸ ਛੱਡ ਕੇ ਬੀਜੇਪੀ ਦਾ ਹੱਥ ਫੜ ਕੇ ਗਏ ਸਨ ਬੀਜੇਪੀ ਦੇ ਵਿੱਚ, ਤੇ ਉਹ ਹਾਰ ਚੁੱਕੇ ਨੇ। ਸੋ ਵੱਡਾ ਜਿਹੜਾ ਫਸਵਾਂ ਮੁਕਾਬਲਾ ਲੁਧਿਆਣੇ ਦੀ ਸੀਟ ਤੋਂ ਮੰਨਿਆ ਜਾ ਰਿਹਾ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਰਵਨੀਤ ਬਿੱਟੂ, ਅਸ਼ੋਕ ਪ੍ਰਾਸ਼ਰ ਪੱਪੀ ਅਤੇ ਰਣਜੀਤ ਸਿੰਘ ਢਿੱਲੋਂ ਦੇ ਵਿੱਚ ਇਹ ਫਸਵਾਂ ਮੁਕਾਬਲਾ ਜਿਹੜਾ ਇਸ ਲੁਧਿਆਣੇ ਦੀ ਸੀਟ ਨੂੰ ਹੌਟ ਸੀਟ ਮੰਨਿਆ ਜਾ ਰਿਹਾ ਸੀ, ਉਸ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ ਜਿਹੜਾ ਜੇਤੂ ਕਰਾਰ ਕਰ ਦਿੱਤੇ ਗਏ ਨੇ ਅਤੇ ਰਵਨੀਤ ਸਿੰਘ ਬਿੱਟੂ ਹੈ ਜਿਹੜਾ ਹਾਰ ਚੁੱਕੇ ਨੇ। ਸੋ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਬੀਜੇਪੀ ਆਪਣਾ ਖਾਤਾ ਤੱਕ ਨਹੀਂ ਖੋਲ ਸਕੀ ਅਤੇ ਆਮ ਆਦਮੀ ਪਾਰਟੀ ਵੀ, ਜਿਹੜੀ ਕਿ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਹੈ, ਉਹ ਵੀ ਕੁਝ ਵਧੀਆ ਪ੍ਰਦਰਸ਼ਨ ਨਹੀਂ ਕਰ ਸਕੀ, ਜਦਕਿ ਕਾਂਗਰਸ ਪਾਰਟੀ, ਜਿਸ ਤੋਂ ਇੰਨੀ ਉਮੀਦ ਨਹੀਂ ਕੀਤੀ ਜਾ ਰਹੀ ਸੀ, ਲੋਕਾਂ ਦੇ ਵੱਲੋਂ ਕਾਂਗਰਸ ਦਾ ਸਾਥ ਦਿੱਤਾ ਗਿਆ ਤੇ ਕਾਂਗਰਸ ਦੇ ਕਈ ਉਮੀਦਵਾਰ ਹੈ ਜਿਹੜਾ ਵੱਡੀ ਲੀਡ ਨਾਲ ਜੇਤੂ ਰਹੇ ਨੇ। ਸੋ ਚਰਨਜੀਤ ਸਿੰਘ ਚੰਨੀ ਵੀ ਜਿਹੜੀ ਵੱਡੀ ਅਤੇ ਇਤਿਹਾਸਿਕ ਲੀਡ ਨਾਲ ਜੇਤੂ ਰਹੇ ਨੇ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਹਨਾਂ ਨਾਵਾਂ ਦੇ ਵਿੱਚ ਸ਼ਾਮਲ ਨੇ ਜਿਸ ਨੂੰ ਕਾਂਗਰਸ ਦੇ ਵਿੱਚ ਕਾਫੀ ਉਹਨਾਂ ਦਾ ਦਬਦਬਾ ਮੰਨਿਆ ਜਾ ਰਿਹਾ ਸੀ। ਹਾਲਾਂਕਿ Ludhiana ਸ਼ਹਿਰ ਵਿੱਚ ਉਹਨਾਂ ਦੀ ਉਮੀਦਵਾਰ ਜਦੋਂ ਉਹਨਾਂ ਨੂੰ ਘੋਸ਼ਣਾ ਕੀਤੀ ਗਈ ਸੀ ਤਾਂ ਕਾਫੀ ਜ਼ਿਆਦਾ ਵਿਰੋਧੀ ਵੀ ਉਹਨਾਂ ਦੇ ਪੱਖ ਵਿੱਚ ਨਹੀਂ ਸਨ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਕਿਸੇ ਬਾਹਰੀ ਨੂੰ ਉਮੀਦਵਾਰ ਨਹੀਂ ਬਣਾਇਆ ਜਾ ਸਕਦਾ, ਲੁਧਿਆਣੇ ਸ਼ਹਿਰ ਦੇ ਲੋਕ ਉਸ ਨੂੰ ਸਵੀਕਾਰ ਨਹੀਂ ਕਰਨਗੇ। ਪਰ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜਾ ਰਾਜਾ ਵੜਿੰਗ ਨੂੰ, ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ ਤੇ ਵੱਡੀ ਲੀਡ ਦੇ ਨਾਲ ਜਿਹੜਾ ਜੇਤੂ ਹੈ ਜਿਹੜਾ ਕਰਾਰ ਕਰ ਦਿੱਤੇ ਗਏ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਸੋ ਢੋਲ ਅਤੇ ਜਸ਼ਨ ਦਾ ਮਾਹੌਲ ਹੈ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਸਮਰਥਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਸੋ ਵੱਡੀ ਗਿਣਤੀ ਦੇ ਵਿੱਚ ਸਮਰਥਕ ਉਹਨਾਂ ਦੇ ਕੋਲ ਪਹੁੰਚ ਰਹੇ ਨੇ ਵਧਾਈਆਂ ਦੇਣ ਦੇ ਲਈ। ਸੋ ਇਲਾਕੇ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਵੀ ਢੋਲ ਵਾਲਿਆਂ ਦੀ ਜਿਹੜੀ ਢੋਲ ਦੀ ਥਾਪ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ ਵਿੱਚ ਨਿੱਤਰੀ ਅੱਜ ਦਿਖਾਈ ਦੇ ਰਹੀ ਹੈ। Bureau report, Ludhiana live.